ਪੁਨਹਾ ਬਹੁਰ ਭਇਓ ਮਹਿਖਾਸੁਰ ਤਿਨ ਤੋ ਕਿਆ ਕੀਆ। ਭੁਜਾ ਜੋਰ ਕਰ ਜੁਧ ਜੀਤ ਸਭ ਜਗ ਲਿਆ। ਸੁਰ ਸਮੂਹ ਸੰਘਾਰੇ ਰਣਹਿ ਪਚਾਰ ਕੈ। ਟੂਕ ਟੂਕ ਕਰ ਡਾਰੇ ਆਯੁਧ ਧਾਰ ਕੈ। ਸਵਈਆ। ਜੁਧ ਕਰਿਓ ਮਹਿਖਾਸੁਰ ਦਾਨਵ ਮਾਰ ਸਭੈ ਸੁਰ ਸੈਨ ਗਿਰਾਇਓ। ਕਹਿ ਕਹਿ ਦੋ ਟੂਕ ਦਏ ਅਰ ਖੇਤ ਮਹਾਬਰ ਬੰਡ ਮਹਾਰਣ ਪਾਇਓ। ਸ਼ਰੋਣ ਤਰੰਗ ਸੰਨਿਓ ਨਿਸਰਿਓ ਜਸ ਇਆ ਸ਼ਬ ਕੋ ਮਨ ਮੈਂ ਇਹ ਆਇਓ। ਮਾਰ ਕੇ ਸ਼ਤਰਨ ਕੁੰਡ ਕੈ ਖੇਤਰ ਮੈਂ ਮਾਨਹੁ ਪੈਠ ਕੈ ਰਾਮ ਜੂ ਨਾਇਓ। ਸਵਈਆ। ਲੈ ਮਹਿਖਾਸੁਰ ਅਸਤਰ ਸੁ ਸ਼ਸਤਰ ਸਭੈ ਕਲਵਤਰ ਜਿਉ ਚੀਰ ਕੈ ਡਾਰੇ। ਲੁਥ ਪੈ ਲੁਥ ਰਹੀ ਗੁੱਥ ਜੁਥ ਗਿਰੈ ਗਿਰ ਸੇ ਰਥ ਸੈਂਦਵ ਭਾਰੇ। ਗੂੰਦ ਸਨੈ ਸਿਤ ਲੋਹੂ ਮੈਂ ਲਾਲ ਕਰਾਲ ਪਰੇ ਰਣ ਮੈਂ ਗੱਜ ਕਾਰੇ। ਜਿਉ ਦਰਜੀ ਜਮ ਮ੍ਰਿਤ ਕੇ ਸੀਤ ਮੈਂ ਬਾਗੇ ਅਨੇਕ ਕਥਾ ਕਰ ਡਾਰੇ। ਸਵਈਆ। ਲੈ ਸੁਰ ਸੰਗ ਸਭੈ ਸੁਰਪਾਲ ਸੋ ਕੋਪ ਕੈ ਸਤਰ ਕੀ ਸੈਨ ਪੈ ਧਾਏ। ਦੈ ਮੁਖ ਢੌਰ ਲਿਏ ਕਰਵਾਰ ਹਕਾਰ ਪਚਾਰ ਪ੍ਰਹਾਰ ਲਗਾਏ। ਸਰੋਨ ਮੈਂ ਦੈਂਤ ਸੁਰੰਗ ਪਏ ਕਬ ਨੇ ਮਨ ਭਾਉ ਇਹ ਛਬ ਪਾਏ। ਰਾਮ ਮਨੋ ਰਣ ਜੀਤ ਕੈ ਭਾਲ ਦੈ ਸਿਰ ਪਾਉ ਸਭੈ ਪਹਿਰਾਏ। ਸਵਈਆ। ਕਾਇਲ ਘੂਮਤ ਹੈ ਰਨ ਮੈਂ ਇਕ ਲੋਟਤ ਹੈ ਤਰਨੀ ਬਿਲ ਲਾਥੇ। ਦੌਰਤ ਬੀਚ ਕਬੰਦ ਫਿਰੈ ਜਹ ਦੇਖਤ ਕਾਇਰ ਹੈ ਡਰ ਪਾਤੇ।
ਇਉ ਮਹਿਖਾਸੁਰ ਜੁਧ ਕੀਓ, ਤਬ ਚੰਬੁਕ ਗਿਰਜ ਪਏ ਰੰਗ ਰਾਤੇ। ਸ਼ਰੋਣ ਪ੍ਰਵਾਹ ਮੈਂ ਪਾਏ ਪਸਾਰ ਕੇ, ਸੋਏ ਹੈ ਸੂਰ ਮਨੋ ਮਦ ਮਾਤੇ। ਸਵਈਆ। ਜੁਧ ਕੀਓ ਮਹਿਖਾਸੁਰ ਦਾਨਵ, ਦੇਖਤ ਪਨ ਚਲੈ ਨਹੀਂ ਪੰਥਾ। ਸ਼ਰੋਣ ਸਮੂਹ ਚੱਲਿਓ ਲਖ ਕੈ, ਚਤੁਰਾਨਨ ਭੂਲ ਗਏ ਸਭ ਗ੍ਰੰਥਾ। ਮਾਸ ਨਿਹਾਰ ਕੈ ਗ੍ਰਿਜ ਰੜੈ, ਝਟ ਸਰ ਪੜੈ ਜਿਮ ਬਾਰਕ ਸੰਥਾ। ਸਰਸੁਤੀ ਤਟ ਲੈ ਭਟ ਲੋਥ, ਸ੍ਰਿੰਗਾਲੀ ਕੀ ਸਿੱਧ ਬਨਾਵਤ ਕੰਥਾ। ਦੋਹਰਾ। ਅਗਣਤ ਮਾਰੇ ਗਨੈ ਕੋ, ਭਜੈ ਜੋ ਸੁਰ ਕਰ ਤਰਾਸ। ਧਾਰ ਧਿਆਨ ਮਨ ਸਿਵਾ ਕੋ, ਟਕੀ ਪੁਰੀ ਕੈਲਾਸ। ਸੋਰਠਾ। ਦੇਵਨ ਕੋ ਧਨ ਧਾਮ, ਸਭ ਦੈਂਤਨ ਲਿਓ ਛਿਨਾਏ ਕੈ। ਦੈ ਕਾਢ ਸੁਰ ਧਾਮ ਤੇ, ਬਸੇ ਸਿਵਪੁਰੀ ਜਾਏ। ਦੋਹਰਾ। ਕਿਤਕ ਦਿਵਸ ਬੀਤੇ ਤਹਾਂ, ਨਾਵਨ ਨਿਕਸੀ ਦੇਵ। ਬਿਦ ਪੂਰਬ ਸਭ ਦੇਵਤਨ, ਕਰੀ ਦੇਵ ਕੀ ਸੇਵ। ਰੇਖਤਾ। ਕਰੀ ਹੈ ਹਕੀਕਤ ਮਲੂਮ ਖੁਦ ਦੇਵੀ ਸੇ ਲਿਆ ਮਹਿਖਾਸੁਰ ਹਮਾਰਾ ਸ਼ੀਨ ਤਾਮ ਹੈ। ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ, ਸਭ ਸੇਵਕ ਕਦੀਮ ਤੱਕ ਆਏ ਤੇਰੀ ਸਾਮ ਹੈ। ਦੀਜੇ ਬਾਜ ਦੇਸ ਹਮੈ ਮੇਟੀਐ ਕਲੇਸ ਲੇਸ ਕੀਜੀਐ ਅਪੇਸ ਯੁਨੈ ਬੜੋ ਯਹ ਕਾਮ ਹੈ। ਕੂਕਰ ਕੋ ਮਾਰਤ ਨ ਕੋ ਨਾਮ ਲੈ ਕੇ ਤਾਹਿ ਮਾਰਤ ਹੈ ਤਾ ਕੋ ਲੈ ਕੇ ਖਾਵੰਦ ਕੋ ਨਾਮ ਹੈ। ਦੋਹਰਾ। ਸੁਣਤ ਬਚਨ ਏ ਚੰਡ ਕਾ, ਮਨ ਮੈਂ ਉਠੀ ਰਸਾਏ। ਸਭ ਦੈਂਤਨ ਕੋ ਛੈ ਕਰੋ, ਬਸੋ ਸ਼ਿਵਪੁਰੀ ਜਾਏ। ਦੈਂਤਨ ਕੇ ਬਦ ਕੋ ਜਬੈ ਚੰਡੀ ਕੀਓ ਪ੍ਰਕਾਸ਼। ਸਿੰਘ ਸੰਖ ਆਉ ਅਸਤਰ ਸਭ ਸ਼ਸਤਰ ਆਏ ਗਏ ਪਾਸ। ਦੈਂਤ ਸੰਘਾਰਨ ਕੇ ਨਮਿਤ ਕਾਲ ਜਨਮ ਇਹ ਲੀਨ। ਸਿੰਘ ਚੰਡ ਬਾਹਨ ਪਇਓ ਸਤਰਨ ਕੋ ਦੁਖ ਦੀਨ। ਸਵਈਆ। ਦਾਰਨ ਦੀਰਘ ਦਿਗਜ ਸੇ ਬਲ ਸਿੰਘਹਿ ਕੇ ਬਲ ਸਿੰਘ ਤਰੇ ਹੈ। ਰੋਮ ਮਨੋ ਸਰ ਕਾਲਹਿ ਕੇ ਜਨ ਪਹਨ ਪੀਤ ਪੈ ਬ੍ਰਿਛ ਹਰੇ ਹੈ। ਮੇਰ ਕੇ ਮਦ ਮਨ ਜਮ ਨਾਲਰ ਕੇਤ ਕੀ ਪੁੰਜ ਪੈ ਭ੍ਰਿੰਗ ਟਰੇ ਹੈ। ਮਾਨੋ ਮਹਾ ਪ੍ਰਥ ਲੈ ਕੈ ਕਮਾਨ ਸੋ ਪੂਦਰ ਭੂਮ ਤੇ ਨਿਆਰੇ ਕਰੇ ਹੈ। ਦੋਹਰਾ। ਘੰਟਾ ਗਦਾ ਤਰਸੂਲ ਯਸ ਸੰਖ ਸਰਾਸਨ ਬਾਨ। ਚਕਰ ਬਕਰ ਕਰ ਮੈਂ ਲੀਏ ਜਨ ਗ੍ਰੀਖਮ ਰਿਤ ਭਾਨ। ਚੰਡ ਕੋਪ ਕਰ ਚੰਡ ਕਾ ਇਹ ਆਯੁਧ ਕਰ ਲੀਨ। ਨਿਕਟ ਬਿਕਟ ਪੁਰ ਦੈਂਤ ਕੇ ਘੰਟਾ ਕੀ ਧੁਨ ਕੀਨ। ਦੋਹਰਾ। ਸੁਨ ਘੰਟਾ ਕੇ ਹਰ ਸ਼ਬਦ ਅਸੁਰਨ ਅਸਰਨ ਲੀਨ। ਚੜੈ ਕੋਪ ਕੈ ਜੂਥ ਹੋਏ ਜਤਨ ਜੁਧ ਕੋ ਕੀਨ। ਪੈਤਾਲੀਸ ਪਦਮ ਅਸੁਰ ਸਜਿਓ ਕਟਕ ਚਤੁਰੰਗ। ਕਛ ਬਾਏ ਕਛ ਦਾਹਨੇ ਕਛ ਭਟ ਨ੍ਰਿਪ ਕੇ ਸੰਗ। ਪੈ ਇਕੱਠੇ ਦਲ ਪਦਮ ਦਸ ਪੰਦਰਹ ਅਰ ਬੀਸ। ਪੰਦਰਹ ਕੀਨੇ ਦਾਹਨੇ ਦਸ ਬਾਏ ਸੰਗ ਬੀਸ। ਸਵਈਆ।
ਦੌਰ ਸਬੈ ਇਕ ਬਾਰ ਹੀ ਦੈਂਤ ਸੋ ਆਏ ਹੈ ਚੰਡ ਕੇ ਸਾਮੂਹੇ ਕਰੇ। ਲੈ ਕਰ ਬਾਨ ਕਮਾਨਨ ਤਨ ਕਨੇ ਅਰ ਕੋਪ ਸੋ ਸਿੰਘ ਪ੍ਰਹਾਰੇ। ਚੰਡ ਸੰਭਾਰ ਤਬੈ ਕਰ ਵਾਰ ਹੈ ਕਰ ਕੇ ਸਤਰ ਸਮੂਹ ਨਿਵਾਰੇ। ਖੰਡ ਵਿਚਾਰਨ ਕੋ ਅਗਨੀ ਤਹਿ ਪਾਰਥ ਨੇ ਜਨ ਮੇਘ ਬਿਡਾਰੇ। ਦੋਹਰਾ। ਦੈਂਤ ਕੋਪ ਇਕ ਸਾਮੋਹੇ ਗਇਓ ਤੁਰੰਗਮ ਡਾਰ। ਸਨਮੁਖ ਦੇਵੀ ਕੇ ਭਇਓ ਸਲਬ ਦੀਪ ਅਨੁਹਾਰ। ਸਵਈਆ। ਬੀਰ ਬਲੀ ਸਿਰਦਾਰ ਦੈਂਤ ਸੋ ਕ੍ਰੋਧ ਕੈ ਮਿਆਨ ਤੇ ਖਗ ਨਿਕਾਰਿਓ। ਏਕ ਦਿਓ ਤਨ ਚੰਡ ਪ੍ਰਚੰਡ ਕੈ ਦੂਸਰ ਕੇਹਰ ਕੇ ਸਿਰ ਝਾਰਿਓ। ਚੰਡ ਸੰਭਾਰ ਤਬੈ ਬਲ ਤਾਰ ਲਿਓ ਗਹਿ ਨਾਰ ਧਰਾ ਪਰ ਮਾਰਿਓ। ਜਿਉ ਤੂੰ ਬਿਆ ਸਰਤਾ ਤਟ ਜਾਏ ਕੈ ਲੈ ਪਟ ਕੋ ਪਟ ਸਾਥ ਪਛਾਰਿਓ। ਦੋਹਰਾ। ਦੇਵੀ ਮਾਰਿਓ ਦੈਂਤ ਇਉ ਲਰਿਓ ਜੋ ਸਨਮੁਖ ਆਏ। ਪੁਨ ਸਤਰਨ ਕੀ ਸੈਨ ਮੈਂ ਤਸੀ ਸੋ ਸੰਖ ਬਜਾਏ। ਸਵਈਆ। ਲੈ ਕਰ ਚੰਡ ਕਵੰਡ ਪ੍ਰਚੰਡ ਮਹਾਬਰ ਬੰਡ ਤਬੈ ਇਹ ਕੀਨੋ। ਏਕ ਹੀ ਬਾਰ ਨਿਹਾਰ ਹਕਾਰ ਸੋਦਾਰ ਬਿਦਾਰ ਸਬੈ ਦਲ ਦੀਨੋ। ਦੈਂਤ ਕਨੇ ਰਨ ਮਾਹੇ ਹਨੇ ਲਖ ਸੋਨ ਸਨੇ ਕਵ ਇਉ ਮਨ ਚੀਨੋ। ਜੋ ਖਗ ਰਾਜ ਬਡੋ ਇਹ ਰਾਜ ਸਮਾਜ ਕੈ ਕਾਟ ਕਤਾ ਕਰ ਲੀਨੋ। ਦੋਹਰਾ। ਦੇਵੀ ਮਾਰੇ ਦੈਂਤ ਬਹੁ ਪ੍ਰਬਲ ਨਿਬਲ ਸੇ ਕੀਨ। ਸ਼ਾਸਤਰ ਤਾਰ ਕਰ ਕਰਨ ਮੈਂ ਚਮੂ ਚਾਲ ਕਰ ਦੀਨ। ਭਜੇ ਚਮੂ ਮਹਿਖਾਸੁਰੀ ਤੱਕੀ ਸਰਨ ਨਿਜ ਈਸ। ਤਾਏ ਜਾਏ ਤਿਨ ਇਉ ਕਹਿਓ ਹਨਿਓ ਪਦਮ ਪਟ ਬੀਸ। ਸੁਨੋ ਮਹਿਖਾਸੁਰ ਮੂੜ ਮਤ ਮਨ ਮੈਂ ਉਠਿਓ ਰਸਾਏ। ਆਗਿਆ ਦੀਨੀ ਸਨ ਕੋ ਕੇਰੋ ਦੇਵੀ ਜਾਏ। ਸਵਈਆ। ਬਾਤ ਸੁਨੀ ਪ੍ਰਭ ਕੀ ਸਭ ਸੈਨੈ ਸੂਰ ਮਿਲੇ ਇਕ ਮੰਤਰ ਕਰਿਓ ਹੈ। ਜਾਏ ਪਰੇ ਚਹੂੰ ਓਰ ਤੇ ਧਾਏ ਕੈ ਠਾਠ ਇਹ ਹੈ ਮਨ ਮੱਧ ਕਰਿਓ ਹੈ। ਮਾਰ ਹੀ ਮਾਰ ਪੁਕਾਰ ਪਰੇ ਅਸ ਲੈ ਕਰ ਮੈਂ ਦਲ ਇਉ ਬਹਿਰਿਓ ਹੈ। ਕੇਰ ਲਈ ਚਹੂੰ ਓਰ ਤੇ ਚੰਡ ਸੋ ਚੰਦ ਮਨੋ ਪਰ ਵੇਖ ਪਰਿਓ ਹੈ। ਸਵਈਆ। ਦੇਖ ਚਮੂ ਮਹਿਖਾਸੁਰ ਕੀ ਕਰ ਚੰਡ ਕੋ ਵੰਡ ਪ੍ਰਚੰਡ ਧਰਿਓ ਹੈ। ਦਛਨ ਬਾਮ ਚਲਾਏ ਕਨੇ ਸਰ ਕੋਪ ਭਿਆਨਕ ਜੁਧ ਕਰਿਓ ਹੈ। ਪੰਜਨ ਪੇਅਰ ਤੇ ਤਨ ਤੇ ਛੁੱਟ ਸ੍ਰੋਣ ਸਮੂਹ ਤਰਾਣ ਪਰਿਓ ਹੈ। ਆਠ ਵੋ ਸਿੰਧ ਪਚਾਇਓ ਹੋ ਤੋ ਮਨੋ ਯਾਰਨ ਮੈਂ ਬਿਦਨੇ ਉਗਰਿਓ ਹੈ। ਦੋਹਰਾ। ਕੋਪ ਭਈ ਅਰ ਦਲ ਬਿਖੈ ਚੰਡੀ ਚੱਕਰ ਸੰਭਾਰ। ਏਕ ਮਾਰ ਕੈ ਦ્વੈ ਕੀਏ ਦ્વੈ ਤੇ ਕੀਨੇ ਚਾਰ। ਸਵਈਆ। ਇਹ ਪਾਂਤ ਕੋ ਜੁੱਧ ਕਰਿਓ ਸੁਨ ਕੈ ਕਲਵਾਸ ਮ ਧਿਆਨ ਛੁਟਿਓ ਹਰ ਕਾ। ਪੁਨ ਚੰਡ ਸਮਾਰੀ ਉਬਾਰ ਗਦਾ ਤੁਨ ਸੰਖ ਬਜਾਏ ਕਰਿਓ ਖਰਕਾ। ਸਿਰ ਸਤਰਨ ਕੇ ਪਰ ਚੱਕਰ ਪਰਿਓ ਛੁੱਟ ਐਸੇ ਬਹਿਓ ਕਰਕੇ ਬਰਕਾ। ਜਨ ਖੇਲਨ ਕੋ ਸਰਤਾ ਤਟ ਜਾਏ ਚਲਾਵਤ ਹੈ ਛਿਛਲੀ ਲੜਕਾ। ਦੋਹਰਾ। ਦੇਖ ਚਮੂ ਮਹਿਖਾਸੁਰੀ ਦੇਵੀ ਬਲ ਹੈ ਸੰਭਾਰ। ਕਛ ਸਿੰਘ ਹੈ ਕਛ ਚੱਕਰ ਸੋ ਡਾਰੇ ਸਭੇ ਸੰਘਾਰ। ਇਕ ਪਾਜੇ ਨ੍ਰਿਪ ਪੈ ਗਏ ਕਹਿਓ ਹਤੀ ਸਭ ਸੈਨ। ਇਉ ਸੁਨ ਕੈ ਕੋਪਿਓ ਅਸੁਰ ਚੜ ਆਇਓ ਰਣ ਐਨ। ਸਵਈਆ। ਜੂਝ ਪਰੀ ਸਭ ਸੈਨ ਲਖੀ ਜਬ ਤੋਂ ਮਹਿਖਾਸੁਰ ਖੱਗ ਸੰਭਾਰਿਓ। ਚੰਡ ਪ੍ਰਚੰਡ ਕੇ ਸਾਮੂਹਿ ਜਾਏ ਭਿਆਨਕ ਭਾਲਕ ਜਿਉ ਭਬਕਾਰਿਓ। ਮੁਗਦਰ ਲੈ ਆਪਣੇ ਕਰ ਚੰਡ ਸੋ ਕੈ ਬਰਤਾ ਤਨ ਊਪਰ ਡਾਰਿਓ। ਜੋ ਹਨੂਮਾਨ ਉਖਾਰ ਪਹਾਰ ਕੋ ਰਾਵਨ ਕੇ ਉਰ ਭੀਤਰ ਮਾਰਿਓ। ਫੇਰ ਸੁਰਾਸਨ ਕੋ ਗਹਿ ਕੈ ਕਰ ਬੀਰ ਹਨੇ ਤਿਨ ਪਾਨ ਨ ਮੰਗੇ। ਕਾਇਲ ਘੂਮ ਪਰੇ ਰਨ ਮਾਹੇ ਕਰਾਹਤ ਹੈ ਗਿਰ ਸੇ ਗੱਜ ਲੰਗੇ।
ਸੂਰਨ ਕੇ ਤਨ ਕਉਚਨ ਸਾਥ ਪਰੇ ਧਰ ਪਾਉ ਉਠੇ ਤਹਿ ਚੰਗੇ। ਜਾਨੋ ਦਵਾ ਬਨ ਮਾਂਝ ਲਗੇ ਤਹਿ ਕੀਟਨ ਭਛ ਕੋ ਦੌਰ ਭੁਜੰਗੇ। ਸਵਈਆ। ਕੋਪ ਪਰੀ ਰਨ ਚੰਡ ਪ੍ਰਚੰਡ ਸੋ ਪ੍ਰੇਰ ਕੇ ਸਿੰਘ ਤਸੀਰਨ ਮੈਂ। ਕਰਵਾਰ ਲਲਾਲ ਕੀਏ ਅਰ ਖੇਤ ਲੱਗੀ ਬੜਵਾ ਨਲ ਜਿਉ ਬਨ ਮੈਂ। ਤਬ ਕੇਰ ਲਈ ਚਹੁ ਔਰਤ ਦੈਂਤਨ ਇਉ ਉਪਮਾ ਉਪਜੀ ਮਨ ਮੈਂ। ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ ਦਾਮਨ ਜਾਨ ਚਲੇ ਕਨ ਮੈਂ। ਫੂਟ ਗਜੀ ਤੁਜਨੀ ਸਗਰੀ ਅਸ ਚੰਡ ਪ੍ਰਚੰਡ ਜਬੈ ਕਰ ਲੀਨੋ। ਦੈਂਤ ਮਰੈ ਨਹਿ ਭੇਖ ਕਰੈ ਬਹੁ ਬਰ ਬੰਡ ਮਹਾ ਬਲ ਕੀਨੋ। ਚੱਕਰ ਚਲਾਏ ਦਇਓ ਕਰਤੇ ਸਿਰ ਸਤਰ ਕੁਮਾਰ ਜੁਦਾ ਕਰ ਦੀਨੋ। ਸੋਨਤ ਤਾਰ ਚਲੀ ਨਭ ਕੋ ਜਨ ਸੂਰ ਕੋ ਰਾਮ ਜਲਾ ਜਲ ਦੀਨੋ। ਸਵਈਆ। ਸਭ ਸੂਰ ਸੰਘਾਰ ਦਏ ਤਹਿ ਖੇਤ ਮਹਾਬਰ ਬੰਡ ਪਰਾਕ੍ਰਮ ਕੈ। ਤਹਿ ਸੋਨਤ ਸਿੰਧ ਭਇਓ ਧਰਨੀ ਪਰ ਪੁੰਜ ਗਿਰੇ ਅਸ ਕੈ ਤਮ ਕੈ। ਜਗਮਾਤ ਪ੍ਰਤਾਪ ਹਨੇ ਸੁਰ ਤਾਪ ਸੋ ਦਾਨਵ ਸੈਨ ਗਈ ਜਮ ਕੈ। ਬਹਰੋਵਰ ਸਿੰਦਰ ਕੇ ਦਲ ਪੈਠ ਕੇ ਦਾਮਨ ਜਿਉ ਦੁਰਗਾ ਦਮਕੈ। ਦੋਹਰਾ। ਜਬ ਮਹਿਖਾਸੁਰ ਮਾਰਿਓ ਸਭ ਦੈਂਤਨ ਕੋ ਰਾਜ, ਤਬ ਕਾਇਰ ਭਾਜੇ ਸਭੈ ਛਾਡਿਓ ਸਕਲ ਸਮਾਜ। ਕਬਿਤ। ਮਹਾਬੀਰ ਕਹਿਰੀ ਦੁਪਹਿਰੀ ਕੋ ਭਾਨ ਮਾਨੋ ਦੇਵਨ ਕੇ ਕਾਜ ਦੇਵੀ ਡਾਰਿਓ ਦੈਂਤ ਮਾਰ ਕੈ। ਔਰ ਦਲ ਭਾਜ ਜੈਸੇ ਪੌਨ ਹੂੰ ਤੇ ਭਾਜੇ ਮੇਘ ਇੰਦਰ ਦੀਨੋ ਰਾਜ ਬਾਲੇ ਆਪਨੋ ਸੋ ਧਾਰ ਕੈ। ਦੇਸ ਦੇਸ ਕੇ ਨਰੇਸ ਡਾਰੇ ਹੈ ਸੁਰੇਸ ਪਾਏ ਕੀਨੋ ਅਬ ਖੇਖ ਸੁਰ ਮੰਡਲ ਵਿਚਾਰ ਕੈ। ਇਹਾਂ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ। ਇਹਾਂ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ। ਇਤ ਸ੍ਰੀ ਮਾਰਕੰਡੇ ਪੁਰਾਣੇ ਸ੍ਰੀ ਚੰਡੀ ਚਰਿਤ੍ਰ ਉਕਤ ਬਿਲਾਸ ਮਹਿਖਾਸੁਰ ਬਧੈ ਨਾਮ ਦੁਤੀਆ ਧਿਆਏ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਹੈ ਜੀ।